ਭਰਾ ਜੀ, ਕਿਹੜੀ ਮਸ਼ੀਨ ਲਾ ਦਿੱਤੀ ਜੇ?
ਇਹ ਸਰ Coconut Water, ਗਰਮੀਆਂ ਦਾ ਤੋਹਫਾ ਜੀ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਅੱਛਾ ਜੀ, ਇਹ ਕਿੱਦਾਂ ਭਾਜੀ ਤਿਆਰ ਕਰਦੇ ਜੇ Coconut Water ਤੁਸੀਂ?
ਇਹ ਸਰ ਇਹਨੂੰ ਤਾਂ ਲੈ ਕੇ, ਨਾਰੀਅਲ ਲੈ ਕੇ, ਇਹਨੂੰ ਤਾਂ ਛਿੱਲ ਕੇ ਉੱਪਰੋਂ ਤੇ ਇਹਨਾਂ ਸੇਕ ਹੋ ਜਾਂਦਾ ਸਰ।
ਅੱਛਾ,
ਇਹਨਾਂ ਸੇਕ ਕਰਕੇ ਇਹਨੂੰ ਵਿੱਚ ਪਾਣੀ ਦੇ ਦੇਣ ਗਲਾਸ 'ਚ, ਤੇ ਵਿੱਚ ਕੋਇਲ ਲੱਗੀ ਹੈ, ਠੰਡਾ ਹੋ ਜਾਂਦਾ ਆਈਸ।
ਤੇ ਇਹ ਆ ਟੂਟੀਆਂ ਵਾਲਾ ਕੀ ਜੁਗਾੜ ਜੇ?
ਇਹ ਟੂਟੀਆਂ ਨਾਲ ਪਾਣੀ ਗਲਾਸ ਭਰ ਹੋ ਜਾਂਦਾ ਜੀ ਪੂਰਾ ਜੀ।
ਇਹ ਘਰੋਂ ਤੇ ਨਹੀਂ ਕਿਤੇ ਭਰ ਕੇ ਲਿਆਂਦੇ ਵਿੱਚ?
ਨਹੀਂ ਸਰ, ਇਹ ਨਾਰੀਅਲ ਪਾਣੀ ਦਾ ਆਉਂਦਾ ਇੱਦਾਂ ਕਰਕੇ।
ਅੱਛਾ, ਇਹ ਮਸ਼ੀਨ ਭਾਜੀ ਕਿੰਨੇ ਦੀ ਤਿਆਰ ਕੀਤੀ ਤੁਸੀਂ ਇਹ?
ਇਹ ਸਰ ਸੱਠ ਹਜ਼ਾਰ ਦੀ ਹੈ ਜੀ।
ਸੱਠ ਹਜ਼ਾਰ ਦੀ।
ਹਾਂਜੀ।
ਇਹ ਕਿੱਥੋਂ ਤਿਆਰ ਕਰਵਾਈ ਜੇ?
ਇਹ ਹੈਦਰਾਬਾਦ ਤੋਂ ਆਏ ਸੀ ਜੀ।
ਹੈਦਰਾਬਾਦ ਤੋਂ। ਅੱਛਾ, ਇਹ ਮੇਨ ਇੱਥੋਂ ਨਹੀਂ ਮਿਲਦੀ ਹੈ ਨਾ?
ਨਹੀਂ, ਇੱਥੋਂ ਨਹੀਂ ਮਿਲਦੀ।
ਤੇ ਕਿਵੇਂ ਆ ਆਪਣਾ ਕੰਮ ਕਿੱਦਾਂ ਦਾ ਜੀ, ਚੱਲ ਰਿਹਾ ਵਧੀਆ?
ਕੰਮ ਹਾਂ, ਵਧੀਆ ਚੱਲ ਰਿਹਾ ਜੀ।
ਠੀਕ ਆ ਜੀ।
ਜੀ।
ਤੇ ਮੇਨ ਜਿਹਨੇ ਨਵਾਂ ਕੰਮ ਕੋਈ ਇਹ ਇਦਾਂ ਦਾ ਖੋਲ੍ਹਣਾ ਵਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਇਹ ਵਧੀਆ ਕੰਮ ਆ, ਖੋਲ੍ਹਣਾ ਚਾਹੀਦਾ?
ਹਾਂ, ਬਹੁਤ ਵਧੀਆ ਕੰਮ ਜੀ, ਖੋਲ੍ਹਣਾ ਚਾਹੀਦਾ ਜੀ ਕਾਰੋਬਾਰ, ਕੋਈ ਵੀ ਕੰਮ ਕਾਰ ਬੱਚਿਆਂ ਨੂੰ ਕਰਨਾ ਚਾਹੀਦਾ।
ਤੇ ਤੁਸੀਂ ਬਾਹਰ ਬੂਰ ਦਾ ਨਹੀਂ ਸੋਚਿਆ ਜਿੱਦਾਂ ਸਾਰਾ ਯੂਥ ਤੇ ਬਾਹਰ ਜਾਈ ਜਾਣ ਡਿਆ?
ਹਾਂਜੀ, ਬਾਹਰ ਦਾ ਨਹੀਂ ਸੋਚਿਆ ਜੀ, ਇੱਥੇ ਠੀਕ ਹੈ ਜੀ ਕਾਰੋਬਾਰ ਵਧੀਆ।
ਠੀਕ ਹੈ। ਤੇ ਭਾਜੀ ਆਪਾਂ ਨੂੰ ਕਿਹੜਾ ਪਿਆਓਗੇ ਜੀ ਅੱਜ?
ਤੁਹਾਨੂੰ ਗਿਰੀ ਵਾਲਾ ਤੇ ਨਾਲ ਪਾਣੀ ਵਾਲਾ ਜੀ। ਇਹ ਸਰ ਨਾਰੀਅਲ ਵਾਲੀ ਹੈ ਜੀ, ਨਾਰੀਅਲ ਵਾਲਾ।
ਅੱਛਾ ਜੀ,
ਇਹਨੂੰ ਇੱਦਾਂ ਖੋਲ੍ਹ ਕੇ ਇਹਨੂੰ ਸੁਰਾਖ ਹੋ ਜਾਂਦਾ ਜੀ, ਇਹ ਦੇਖੋ ਜੀ।
ਓਕੇ,
ਜੀ।
ਠੀਕ ਆ। ਉਦਾਂ ਦੇ ਕਈਆਂ ਨੇ ਤੇ ਉਹ ਦਾਤਰ ਜਿਹਾ ਰੱਖਿਆ ਹੁੰਦਾ ਨਾ।
ਨਹੀਂ ਸਰ, ਇਹ ਮਸ਼ੀਨ ਬਹੁਤ ਵਧੀਆ ਜੀ।
ਓਕੇ, ਹਾਂ, ਇਹ ਸ਼ੇਕ ਹੋ ਗਿਆ ਜੀ।
ਹਾਂਜੀ। ਇਹ ਸੇਵ ਹੋ ਗਿਆ ਜੀ।
ਤੇ ਇਸ ਤੋਂ ਬਾਅਦ ਬਾਅਦ ਚ
ਇਸ ਤੋਂ ਬਾਅਦ ਵਿੱਚ ਪਾ ਦੇਣਾ ਜੀ ਕੋਇਲ ਦੇ ਵਿੱਚ।
ਵਾਹ ਜੀ ਵਾਹ।
ਹਾਂਜੀ, ਇਹ ਪਾਣੀ ਆ ਗਿਆ ਤੁਹਾਡਾ ਜੀ।
ਤੇ ਆਟੋਮੈਟਿਕ ਜਿਹੜਾ ਵਾ ਪਾਣੀ ਇਹਦੇ ਵਿੱਚ ਚੱਲ ਜਾਣਾ।
ਇਹ ਹਾਂ, ਆਟੋਮੈਟਿਕ ਹੈ ਜੀ।
ਤੇ ਬਰਫ਼ ਵਗੈਰਾ ਕਿੱਦਾਂ ਪਾਉਂਦੇ ਜੇ ਤੁਸੀਂ?
ਇਹ ਉੱਪਰ ਖੋਲ੍ਹ ਕੇ ਇਹਦੇ ਵਿੱਚ ਕੋਇਲ ਹੁੰਦੀ ਹੈ, ਸਾਈਡਾਂ 'ਤੇ ਬਰਫ਼ ਲਗਾ ਕੇ ਨਾ ਇਹ ਠੰਡਾ ਹੋ ਜਾਂਦਾ ਪਾਣੀ।
ਅੱਛਾ, ਇਹ ਮੇਨ ਕੋਇਲ ਦੇ ਨਾਲ ਹੀ ਇਹ ਆਟੋਮੈਟਿਕ ਹੀ ਇਹ ਆਪਣਾ ਠੰਡਾ ਹੁੰਦਾ ਨਾ, ਤੇ ਨਾਲ ਬਰਫ਼ ਲਾਈ ਤੁਸੀਂ।
ਹਾਂ, ਕੋਇਲ ਦੇ ਨਾਲ। ਹਾਂਜੀ ਜੀ।
ਉਦਾਂ ਸਿੱਧਾ ਪਾਣੀ 'ਚ ਤੁਸੀਂ ਬਰਫ਼ ਨਹੀਂ ਪਾਉਂਦੇ ਨਾ?
ਹਾਂਜੀ। ਨਹੀਂ, ਸਿੱਧਾ ਨਹੀਂ ਪਾਉਂਦੇ।
ਵੇਖੋ ਜੀ ਕਿੰਨਾ ਹਾਈਜੀਨਿਕ ਕੰਮ ਆ ਜੀ, ਸਾਫ ਸਫਾਈ ਵੀਰ ਨੇ ਪੂਰੀ ਰੱਖੀ ਹੈ। ਤੇ ਇਹ ਮੇਨ ਉਸੇ ਵੇਲੇ ਕਰ ਦਿੰਦਾ ਜੀ ਠੰਡਾ ਪਾਣੀ।
ਹਾਂ, ਉਹ ਹਾਂ, ਦੋ ਮਿੰਟ 'ਚ ਹੋ ਜਾਂਦਾ।
ਵੇਖੋ, ਚੈੱਕ ਕਰ ਸਕਦੇ ਜੇ ਤੁਸੀਂ। ਇੱਧਰ ਹੁਣੇ ਵੀਰ ਨੇ ਉੱਪਰ ਕੋਕੋਨਟ ਰੱਖਿਆ ਤੇ ਨਾਲ ਦੀ ਨਾਲ ਹੀ ਜਿਹੜਾ ਪਾਣੀ ਆ ਉਹ ਬਾਹਰ ਆ ਚੁੱਕਾ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ ਇੱਥੇ?
ਇਹ ਹੋ ਗਿਆ ਜੀ, ਦੋ ਸਾਲ ਹੋ ਗਏ।
ਦੋ ਸਾਲ।
ਹਾਂਜੀ।
ਇਹ ਲੋਕੇਸ਼ਨ ਕਿਹੜੀ ਪੈਂਦੀ, ਕਿਹੜੀ ਜਗ੍ਹਾ ਹੈ ਜੀ ਇਹ?
ਇਹ Gurdaspur ਜਹਾਜ ਚੌਂਕ ਜੀ।
ਜਹਾਜ ਚੌਂਕ।
ਹਾਂਜੀ।
ਜਹਾਜ ਚੌਂਕ ਦੇ ਸਾਹਮਣੇ ਤੁਸੀਂ ਹੁੰਦੇ ਆ ਨਾ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਤੁਹਾਡੇ ਕੋਲ ਇੱਥੇ ਆਉਣਾ ਹੋਵੇ, ਕੋਈ ਆਪਣਾ ਫੋਨ ਨੰਬਰ ਦੇ ਦਿਓ ਜੀ।
ਫੋਨ ਨੰਬਰ ਜੀ ਪਝੱਤਰ ਦੋ ਸੌ ਉਣਾਨਵੇਂ ਅਠਾਈ ਤਿੰਨ ਸੌ ਸਤਾਹਠ
ਤੇ ਇੱਧਰ ਆਪਣਾ ਭਰ ਚੁੱਕਾ ਜੀ ਪਾਣੀ, ਗਲਾਸ ਇੱਕ ਨਿਕਲ ਆਇਆ ਨਾ।
ਜੀ। ਵੱਧ ਵੀ ਆ ਜਾਂਦਾ ਜੀ।
ਅੱਛਾ ਜੀ,
ਹਾਂ, ਕਿਸੇ ਦੋ ਗਲਾਸ ਨਿਕਲ ਆਉਂਦੇ, ਡੇਢ ਵੀ ਨਿਕਲ ਆਉਂਦੇ, ਢਾਈ ਵੀ ਨਿਕਲ ਆਉਂਦੇ ਜੀ।
ਅੱਛਾ। ਤੇ ਭਾਜੀ ਇਹਦਾ ਪ੍ਰਾਈਸ ਕੀ ਰੱਖਿਆ ਜੇ?
ਸੱਠ ਰੁਪਏ ਜੀ।
ਸੱਠ ਰੁਪਏ।
ਹਾਂਜੀ।
ਠੀਕ ਹੈ। ਗਿਰੀ ਵਾਲਾ ਬਣਾਇਆ ਨਾ ਤੁਸੀਂ ਹੁਣ ਇਹ?
ਹਾਂ, ਗਿਰੀ ਵਾਲਾ ਜੀ।
ਠੀਕ ਹੈ ਜੀ। ਤੇ ਗਿਰੀ ਕਿੱਦਾਂ ਕੱਢਦੇ ਜੀ ਤੁਸੀਂ ਬਾਅਦ ਚ?
ਗਿਰੀ ਵੀ ਤੁਹਾਨੂੰ ਦਿਖਾਉਂਦੇ ਖੋਲ੍ਹ ਕੇ।
ਠੀਕ ਹੈ ਜੀ। ਵਾਹ ਜੀ ਵਾਹ। ਓ ਹੋ ਹੋ ਹੋ। ਇਹ ਭਾਜੀ ਮਿੰਟ ਵਾਲਾ ਕੰਮ ਤੁਸੀਂ ਸਕਿੰਟਾਂ 'ਚ ਕਰਦੇ ਪਏ ਜੇ।
ਹਾਂਜੀ ਸਰ, ਇਹ ਗਿਰੀ ਨਿਕਲ ਆਈ ਹੈ।
ਇਹ ਗਿਰੀ ਨਿਕਲ ਆਈ ਜੀ। ਲਓ ਜੀ, ਜਰੂਰ ਵੀਰ ਕੋ ਇੱਥੇ ਪਹੁੰਚੋ, ਆਪਣਾ ਪੰਜਾਬੀ ਵੀਰ ਆ ਤੇ Gurdaspur ਜਹਾਜ ਚੌਂਕ ਦੇ ਸਾਹਮਣੇ ਵੀਰ ਦੀ ਕਾਰਟ ਆ ਤੇ ਕਾਫੀ ਮਿਹਨਤ ਵੀਰ ਕਰਨ ਡਿਆ ਇੱਥੇ, ਤੇ ਜਰੂਰ ਇਹਨਾਂ ਦਾ ਸਾਥ ਦਿਆ ਕਰੋ ਜੀ। ਜਿਹੜੇ ਵੀਰ ਭਰਾ ਪੰਜਾਬੀ ਭਰਾ ਆਪਣਾ ਇੱਥੇ ਕੰਮ ਕਰਦੇ ਆ, ਜਰੂਰ ਇਹਨਾਂ ਦਾ ਹੀ ਹੈਲਪ ਕਰਿਆ ਕਰੋ। ਤੇ ਪ੍ਰਵਾਸੀਆਂ ਕੋਲ ਵੀ ਆਪਾਂ ਜਰੂਰ ਜਾਂਦੇ ਆ ਤੇ ਆਪਣੇ ਪੰਜਾਬੀ ਭਰਾ ਵੀ ਇੱਥੇ ਕੰਮ ਕਰਦੇ ਆ ਜੀ, ਇਹਨਾਂ ਕੋਲ ਵੀ ਜਰੂਰ ਆਇਆ ਕਰੋ।
ਤੇ ਨਿਕਲ ਗਈ ਭਾਜੀ ਗਿਰੀ?
ਹਾਂਜੀ, ਨਿਕਲ ਗਈ ਹੈ ਜੀ। ਲਓ ਜੀ ਸਰ, Coconut Water ਨਾਲ ਗਿਰੀ ਤਿਆਰ ਹੈ ਜੀ।
ਠੀਕ ਹੈ, ਦੱਸੋ।
ਗਰਮੀਆਂ ਦਾ ਤੋਹਫਾ ਜੀ, ਇਹ ਬਹੁਤ ਵਧੀਆ ਨਾਰੀਅਲ ਪਾਣੀ ਹੈ ਜੀ, ਸਿਹਤ ਵਾਸਤੇ, ਸੈੱਲ ਵਾਸਤੇ ਬਹੁਤ ਵਧੀਆ ਜੀ। ਤੁਸੀਂ ਪੀ ਕੇ ਦੇਖੋ ਕਿ ਕਿ- ਕਿੱਦਾਂ ਦਾ ਟੇਸਟ ਹੈ ਜੀ, ਬਹੁਤ ਵਧੀਆ ਟੇਸਟ।
ਠੀਕ ਹੈ ਵੀਰ ਜੀ। ਲਓ ਜੀ, ਵੀਰ ਨੇ ਕੋਕੋਨਟ ਤਿਆਰ ਕਰ ਦਿੱਤਾ ਹੈ ਤੇ ਨਾਲ ਇੱਧਰ ਆ ਜੀ ਕੋਕੋਨਟ ਦਾ ਪਾਣੀ। ਜ਼ਰੂਰ ਵੀਰ ਕੋ ਇੱਥੇ ਪਹੁੰਚੋ ਜੀ Gurdaspur, ਤੇ ਜਹਾਜ ਚੌਂਕ ਦੇ ਸਾਹਮਣੇ ਵੀਰ ਹੋਣਾਂ ਦੀ ਕਾਰਟ ਆ। ਤੇ ਮੇਨ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਆ ਵੀ ਆਪਣੇ ਵੀਰ ਪੰਜਾਬੀ ਭਰਾ ਆ ਜੀ ਇੱਥੇ ਕੰਮ ਕਰਨ ਡੇ ਆ, ਤੇ ਜ਼ਰੂਰ ਇਹਨਾਂ ਦਾ ਹੌਸਲਾ ਅਫਜ਼ਾਈ ਆਪਾਂ ਨੂੰ ਕਰਨੀ ਚਾਹੀਦੀ ਆ। ਤੇ ਮਿਹਨਤ ਕਰਨ ਡੇ ਆ ਤੇ ਜ਼ਰੂਰ ਇਹਨਾਂ ਕੋ Coconut Water ਜਿਹੜਾ ਵੀ ਵੀਰ ਪੀਂਦਾ, ਤੁਹਾਨੂੰ ਪਤਾ ਹੀ ਆ ਗਰਮੀਆਂ ਵਾਸਤੇ ਬਹੁਤ ਵਧੀਆ ਜੀ, ਆਪਣੀ ਸਿਹਤ ਲਈ ਬਹੁਤ ਵਧੀਆ ਹੈ, ਤੇ ਜ਼ਰੂਰ ਇਹਨਾਂ ਕੋ ਆ ਕੇ ਤੇ ਇਹ ਪੀਓ ਜੀ। ਤੇ ਬਾਕੀ ਠੀਕ ਆ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਆਪਾਂ ਪੀਨੇ ਆ ਜੀ ਹੁਣ Coconut Water, ਤੇ ਜਲਦੀ ਮਿਲਦੇ ਆ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।